ਫਾਜ਼ਿਲਕਾ ਕੋਰਟ ਦੇ ਬਾਹਰ ਫਾਇਰਿੰਗ, ਪੇਸ਼ੀ ਤੇ ਆਏ ਫੁੱਟਬਾਲ ਖਿਡਾਰੀ ਸਾਹਿਲਪ੍ਰੀਤ ਦਾ ਗੋਲੀਆਂ ਮਾਰ ਕੇ ਕਤਲ। ਕਾਰ ਤੇ ਬਾਈਕ ਤੇ ਸਵਾਰ ਹੋ ਕੇ ਆਏ ਸੀ ਬਦਮਾਸ਼, ਪੁਲਿਸ ਨੇ ਪੰਜ ਮੁਲਜ਼ਮ ਕੀਤੇ ਰਾਉਂਡ ਅਪ। ਚਿੱਟਾ QUEEN ਦਾ ਪਾਰਟਨਰ ਬਲਵਿੰਦਰ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ, ਸਖਤ ਸੁਰੱਖਿਆ 'ਚ ਲੈ ਕੇ ਆਈ ਪੁਲਿਸ। ਅਮਨਦੀਪ ਕੌਰ ਨਾਲ ਰਲ ਕੇ ਨਸ਼ਾ ਤਸਕਰੀ ਕਰਨ ਦੇ ਨੇ ਇਲਜ਼ਾਮ। ਯੂਪੀਐਸਸੀ ਸਿਵਲ ਸਰਵਿਸਿਜ਼ ਦਾ ਨਤੀਜਾ ਐਲਾਨਿਆ, ਪਹਿਲੇ ਚਾਰ ਰੈਂਕ ਤੇ ਮਹਿਲਾਵਾਂ ਨੇ ਮਾਰੀ ਬਾਜ਼ੀ। ਪ੍ਰਯਾਗਰਾਜ ਦੀ ਸ਼ਕਤੀ ਦੁਬੇ ਨੇ ਕੀਤਾ ਟੌਪ। ਨਿਸ਼ੀਕਾਂਤ ਦੁਬੇ ਵਿਵਾਦ ਵਿਚਾਲੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਦਾ ਵੱਡਾ ਬਿਆਨ, ਕਿਹਾ ਸੰਸਦ ਹੀ ਸਰਵਉੱਚ, ਅਦਾਲਤਾਂ ਨਹੀਂ ਕਰ ਸਕਦੀਆਂ ਸੋਧ। ਸੰਸਦਾਂ ਨੂੰ ਦੱਸਿਆ ਸੰਵਿਧਾਨ ਦਾ ਅੰਤਿਮ ਮਾਲਕ। ਪ੍ਰਤਾਪ ਬਾਜਵਾ ਮਾਮਲੇ 'ਚ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਦਾਇਰ ਕੀਤੀ ਸਟੇਟਸ ਰਿਪੋਰਟ। ਬਾਜਵਾ ਖਿਲਾਫ ਜਾਰੀ ਰਹੇਗੀ ਜਾਂਚ, ਮੀਡੀਆ 'ਚ ਬਿਆਨਬਾਜ਼ੀ ਕਰਨ ਤੇ ਵੀ ਰਹੇਗੀ ਰੋਕ। ਮਜੀਠੀਆ ਦੇ ਇਲਜ਼ਾਮਾਂ ਤੇ ਅੰਮ੍ਰਿਤਪਾਲ ਦੇ ਪਿਤਾ ਦਾ ਜਵਾਬ। ਤਰਸੇਮ ਸਿੰਘ ਬੋਲੇ, ਵਾਇਰਲ ਚੈਟ ਅੰਮ੍ਰਿਤਪਾਲ ਖਿਲਾਫ ਇੱਕ ਸਾਜ਼ਿਸ਼, ਕਿਹਾ ਸਰਕਾਰਾਂ ਦੇ ਪਿੱਠੂ ਬਣ ਕੇ ਕੰਮ ਕਰ ਰਹੇ ਨੇ ਮਜੀਠੀਆ। ਗੁੰਮਸ਼ੁਦਗੀ ਦੇ ਪੋਸਟਰਾਂ ਤੇ ਰਾਜਾ ਵੜਿੰਗ ਦਾ ਜਵਾਬ, ਕਿਹਾ ਬੀਜੇਪੀ ਵਰਕਰਾਂ ਨੇ ਲਾਏ ਮੇਰੇ ਪੋਸਟਰ, ਮੈਨੂੰ ਉਹਨਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਬੋਲੇ, ਬੀਜੇਪੀ ਵਾਲੇ ਜਾ ਕੇ ਜਾਖੜ ਤੇ ਬਿੱਟੂ ਨੂੰ ਲੱਭਣ। ਗਵਰਨਰ ਗੁਲਾਬ ਚੰਦ ਕਟਾਰੀਆ ਨੂੰ ਮਿਲੇ ਬੀਜੇਪੀ ਆਗੂ, ਕਿਸਾਨਾਂ ਲਈ ਫਸਲ ਬੀਮਾ ਸ਼ੁਰੂ ਕਰਵਾਉਣ ਦੀ ਕੀਤੀ ਮੰਗ, ਕਿਹਾ ਫਸਲ ਖਰਾਬ ਹੋਣ ਤੇ ਕਿਸਾਨਾਂ ਨੂੰ ਦਿੱਤਾ ਜਾਵੇ ਪੰਜਾਹ ਹਜ਼ਾਰ ਪ੍ਰਤੀ ਏਕੜ ਦਾ ਮੁਆਵਜ਼ਾ। ਗੁਜਰਾਤ ਦੇ ਅਮਰੇਲੀ 'ਚ ਪਲੇਨ ਕ੍ਰੈਸ਼ ਹਾਦਸੇ 'ਚ ਟ੍ਰੇਨੀ ਪਾਇਲਟ ਦੀ ਮੌਤ, ਦੂਜਾ ਪਾਇਲਟ ਗੰਭੀਰ ਜ਼ਖਮੀ। ਸਾਊਦੀ ਅਰਬ ਪਹੁੰਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸ਼ਾਨਦਾਰ ਸਵਾਗਤ। ਸਾਊਦੀ ਦੇ ਅਸਮਾਨ 'ਚ ਪਹੁੰਚਦਿਆਂ ਹੀ ਫਾਈਟਰ ਜੈਟਸ ਨੇ ਕੀਤੀ ਅਗਵਾਈ। ਕਰਾਊਨ ਪ੍ਰਿੰਸ ਮੁਹੰਮਦ ਨਾਲ ਕਰਨਗੇ ਮੁਲਾਕਾਤ। ਸੋਨੇ ਦੇ ਰੇਟ 'ਚ ਰਿਕਾਰਡ ਤੇਜ਼ੀ, ਬਿਨਾਂ ਜੀਐਸਟੀ ਇੱਕ ਲੱਖ ਰੁਪਏ ਦੇ ਕਰੀਬ ਪਹੁੰਚਿਆ ਸੋਨਾ। ਚੌਵੀ ਕੈਰਟ ਦਸ ਗ੍ਰਾਮ ਸੋਨਾ ਨੜਿੰਨਵੇਂ ਹਜ਼ਾਰ ਅੱਠ ਸੌ ਤੋਂ ਪਾਰ। ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਗੱਲ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੀ, ਜੋ ਚਿੱਟਾ QUEEN ਦੇ ਨਾਮ ਨਾਲ ਮਸ਼ਹੂਰ ਹੈ। ਅਮਨਦੀਪ ਕੌਰ ਦੇ ਪਾਰਟਨਰ ਨੂੰ ਪੁਲਿਸ ਨੇ ਕੱਲ ਗ੍ਰਿਫਤਾਰ ਕਰ ਲਿਆ ਸੀ। ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ ਅੱਜ। ਕੱਲ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ, ਅੱਜ ਦੁਬਾਰਾ ਪੇਸ਼ ਕੀਤਾ ਗਿਆ ਤੇ ਅੱਜ ਕੋਰਟ ਨੇ ਤਿੰਨ ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ।
ਤਿੰਨ ਦਿਨ ਦਾ ਪੁਲਿਸ ਰਿਮਾਂਡ ਤੇ ਭੇਜਿਆ ਗਿਆ ਹੈ। ਪੁਲਿਸ ਨੇ ਹਾਲਾਂਕਿ ਸੱਤ ਦਿਨ ਦੇ ਰਿਮਾਂਡ ਦੀ ਮੰਗ ਕੀਤੀ ਸੀ। ਬਲਵਿੰਦਰ ਸਿੰਘ ਇਸ ਦਾ ਨਾਮ ਹੈ। ਬਲਵਿੰਦਰ ਸਿੰਘ ਨੂੰ ਪੁਲਿਸ ਕੋਰਟ 'ਚ ਲੈ ਕੇ ਆਈ ਸੀ। ਕੱਲ ਉਸ ਨੂੰ ਮੁਹਾਲੀ ਦੇ ਨੇੜੇ ਤੋਂ ਗ੍ਰਿਫਤਾਰ ਕੀਤਾ ਸੀ ਔਰ ਕੱਲ ਉਸ ਦਾ ਇੱਕ ਦਿਨ ਦਾ ਰਿਮਾਂਡ ਲੈ ਲਿਆ ਗਿਆ ਸੀ। ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦਾ ਇਹ ਸਾਥੀ ਰਿਹਾ। ਇਹ ਉਹੀ ਸ਼ਖਸ ਹੈ ਜਿਸ ਬਾਰੇ ਖੁਲਾਸਾ ਹੋਇਆ ਸੀ ਕਿ ਐਂਬੂਲੈਂਸ ਚਲਾਉਂਦਾ ਸੀ। ਅਮਨਦੀਪ ਇਸ ਦੇ ਨਾਲ ਜਾਣਕਾਰੀ ਦੇ ਵਿੱਚ ਆਈ ਔਰ ਹੌਲੀ-ਹੌਲੀ ਇਹ ਰਿਸ਼ਤਾ ਗੂੜਾ ਹੋ ਗਿਆ। ਉਸ ਤੋਂ ਬਾਅਦ ਉਸੇ ਐਂਬੂਲੈਂਸ ਦੇ ਵਿੱਚ ਡਰੱਗ ਦੀ ਤਸਕਰੀ ਕਰਨ ਦੇ ਇਹਨਾਂ ਤੇ ਇਲਜ਼ਾਮ ਲੱਗੇ ਨੇ, ਜਿਸ ਦੀ ਪੁਲਿਸ ਜਾਂਚ ਕਰ ਰਹੀ ਹੈ। ਅਮਨਦੀਪ ਕੌਰ ਇਸ ਦੇ ਨਾਲ ਅਮਨਦੀਪ ਕੌਰ ਤੇ ਵੀ ਇਸ ਬਲਵਿੰਦਰ ਸਿੰਘ ਦੇ ਨਾਲ ਮਿਲ ਕੇ ਨਸ਼ਾ ਤਸਕਰੀ ਦੇ ਇਲਜ਼ਾਮ ਨੇ ਔਰ ਬਲਵਿੰਦਰ ਸਿੰਘ ਦੀ ਪਤਨੀ ਵੱਲੋਂ ਇਹ ਇਲਜ਼ਾਮ ਲਾਏ ਗਏ ਸੀ ਕਿ ਉਹ ਉਸ ਨੂੰ ਛੱਡ ਕੇ ਅਮਨਦੀਪ ਕੌਰ ਦੇ ਨਾਲ ਰਹਿ ਰਿਹਾ ਹੈ। ਸੋ ਪਿਛਲੇ ਦਿਨੀ ਕੋਰਟ ਦੇ ਵਿੱਚ ਜਦੋਂ ਬਲਵਿੰਦਰ ਨਜ਼ਰ ਆਇਆ ਸੀ ਤਾਂ ਉਸ ਦੀ ਪਤਨੀ ਦੇ ਨਾਲ ਇਸ ਦੀ ਹੱਥੋਂ ਪਾਈ ਤੱਕ ਹੋਈ ਸੀ, ਪਰ ਉਸ ਵੇਲੇ ਇਹ ਕੋਰਟ ਚੋਂ ਕਿਸੇ ਤਰੀਕੇ ਖਿਸਕ ਗਿਆ ਸੀ, ਪਰ ਉਸ ਤੋਂ ਬਾਅਦ ਕਈ ਦਿਨ ਲੱਗ ਗਏ ਇਸ ਨੂੰ ਦੁਬਾਰਾ ਫੜਨ ਦੇ ਵਿੱਚ। ਸੂਰਜਪਾਨ ਮੇਰੇ ਸਹਿਯੋਗੀ ਜੁੜੇ ਨੇ ਬਠਿੰਡਾ ਤੋਂ ਹੋਰ ਜਾਣਕਾਰੀ ਦੇ ਲਈ। ਸੂਰਜ, ਕੀ ਦਲੀਲਾਂ ਰਹੀਆਂ ਪੁਲਿਸ ਦੀਆਂ, ਕੀ ਤਰਕ ਰਹੇ ਹੈ, ਤਿੰਨ ਦਿਨ ਦਾ ਰਿਮਾਂਡ ਕਿਉਂ ਮੰਗਿਆ ਗਿਆ, ਪੁਲਿਸ ਕਿਸੇ ਤਰੀਕੇ ਦੀ ਰਿਕਵਰੀ ਚਾਹੁੰਦੀ ਹੈ?
ਦੇਖੋ ਵਿਜੇ, ਪੁਲਿਸ ਨੇ ਕਾਫੀ ਸਾਰੇ ਤਰਕ ਦਿੱਤੇ, ਜਿਨ੍ਹਾਂ ਦੇ ਵਿੱਚੋਂ ਇੱਕ ਤਰਕ ਅਹਿਮ ਸੀ ਕਿ ਜਦੋਂ ਮਹਿਲਾ ਹੈੱਡ ਕਾਂਸਟੇਬਲ ਨੂੰ ਗ੍ਰਿਫਤਾਰ ਕੀਤਾ ਗਿਆ, ਪੁਲਿਸ ਕੋਲ ਪੰਜ ਦਿਨਾਂ ਦੇ ਰਿਮਾਂਡ ਤੇ ਰਹੀ ਹੈ, ਪਰ ਕੁਝ ਇਸ ਤਰ੍ਹਾਂ ਦੇ ਕੁਐਸਚਨ ਸੀ ਜਿਹੜੇ ਪੁਲਿਸ ਨੂੰ ਉਹਨਾਂ ਦੇ ਆਨਸਰ ਲੱਭਣੇ ਸੀ। ਉਹਨਾਂ ਦੇ ਆਨਸਰ ਸਿਰਫ ਇਸ ਦਾ ਸਾਥੀ ਹੈ ਜਿਹੜਾ ਸੋਨੂ, ਉਹ ਦੇ ਸਕਦਾ।
ਹੂੰ
ਤਾਂ ਕਰਕੇ ਕੱਲ ਗ੍ਰਿਫਤਾਰੀ ਇਸ ਦੀ ਕੀਤੀ ਹੈ, ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ। ਇਸੇ ਚੀਜ਼ ਨੂੰ ਐਵੀਡੈਂਸ ਮੰਨਦੇ ਹੋਏ ਪੁਲਿਸ ਨੇ ਮਾਨਯੋਗ ਜੱਜ ਸਾਹਿਬ ਤੋਂ ਸੱਤ ਦਿਨ ਦੇ ਰਿਮਾਂਡ ਦੀ ਡਿਮਾਂਡ ਕੀਤੀ ਔਰ ਜੱਜ ਸਾਹਿਬ ਨੇ ਤਿੰਨ ਦਿਨ ਦਾ ਰਿਮਾਂਡ ਮਨਜ਼ੂਰ ਕਰ ਲਿਆ ਔਰ ਤਿੰਨ ਦਿਨ ਪੁਲਿਸ ਦੇ ਰਿਮਾਂਡ ਤੇ ਇਹ ਉਹਦਾ ਮਹਿਲਾ ਦਾ ਸਾਥੀ ਰਹੇਗਾ। ਔਰ ਪੁਲਿਸ ਦੇ ਕੋਲ ਕਾਫੀ ਚੁਣੌਤੀਆਂ ਨੇ, ਕਿਉਂਕਿ ਜਿਹੜੀ ਮਹਿਲਾ ਕਾਂਸਟੇਬਲ ਹੈ, ਹੈੱਡ ਕਾਂਸਟੇਬਲ ਹੈ, ਉਹ ਚੌਦਾਂ ਦਿਨ ਦੀ ਜੁਡੀਸ਼ੀਅਲ ਕਸਟਡੀ ਭੇਜ ਦਿੱਤੀ ਗਈ ਹੈ।
ਹੂੰ
ਤਾਂ ਕਰਕੇ ਜਾਂ ਤਾਂ ਪੁਲਿਸ ਵਾਸਤੇ ਇੱਕ ਇਹ ਸਵਾਲ ਜ਼ਰੂਰ ਹੈ ਕਿ ਦੁਬਾਰਾ ਤੋਂ ਉਸ ਨੂੰ ਮਾਨਯੋਗ ਕੋਰਟ ਦੇ ਵਿੱਚ ਐਪਲੀਕੇਸ਼ਨ ਦਾਇਰ ਕਰਕੇ ਲਿਆ ਸਕਦੇ ਨੇ, ਆਹਮਣੋ ਸਾਹਮਣੇ ਬਿਠਾ ਕੇ ਪੁੱਛਗਿੱਛ ਹੋ ਸਕਦੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਪੁਲਿਸ ਵਾਸਤੇ ਕਾਫੀ ਜਿਹੜੀਆਂ ਪਹੇਲੀਆਂ ਬਣੇ ਹੋਏ ਸਵਾਲ ਨੇ ਉਹਨਾਂ ਨੂੰ ਸੁਲਝਾਉਣ ਦੀ ਲੋੜ ਹੈ, ਕਿਉਂਕਿ ਸਭ ਤੋਂ ਵੱਡਾ ਸਵਾਲ ਹੈ ਕਿ ਆਖਿਰਕਾਰ ਚਿੱਟਾ ਆਇਆ ਕਿੱਥੋਂ, ਕੌਣ ਲੈ ਕੇ ਆਇਆ, ਕੀ ਇਸ ਦਾ ਸਾਥੀ ਹੈ, ਇਹਦੀ ਇਨਵੋਲਵਮੈਂਟ ਕੀ ਹੈ ਔਰ ਅੱਗੇ ਕਿਸ ਨੂੰ ਦੇਣਾ ਸੀ।
ਹੂੰ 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 ਹੂੰ
ਤਮਾਮ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹਨਾਂ ਸਵਾਲਾਂ ਨੂੰ ਲੈ ਕੇ ਪੁੱਛਗਿੱਛ, ਡਿਟੇਲ ਪੁੱਛਗਿੱਛ ਹੈ ਪੁਲਿਸ ਕਰੇਗੀ। ਔਰ ਦੂਸਰੀ ਵੱਡੀ ਗੱਲ ਕਿ ਜਿਹੜੇ ਆਈਪੀਐਸ ਅਫਸਰਾਂ ਦੀ ਗੱਲ ਹੁੰਦੀ ਸੀ, ਜਿਹੜੇ ਅਧਿਕਾਰੀ ਕਹਿੰਦੇ ਸੀ ਕਿ ਇਹਨਾਂ ਨੂੰ ਸ਼ੈਲਟਰ ਕਰਦੇ ਨੇ, ਉਹ ਆਖਰ ਕੌਣ ਅਧਿਕਾਰੀ ਨੇ, ਕੀ ਉਹਨਾਂ ਦੇ ਖਿਲਾਫ ਐਵੀਡੈਂਸ ਹੈ, ਕੀ ਕੋਈ WhatsApp ਚੈਟ ਹੈ ਜਾਂ ਕੋਈ ਹੋਰ ਤਰ੍ਹਾਂ ਦੀਆਂ ਚੀਜ਼ਾਂ ਨੇ।
ਹੂੰ ਹੂੰ
ਇਹਨਾਂ ਤਮਾਮ ਚੀਜ਼ਾਂ ਦੇ ਵਿੱਚ ਆਲੇ ਦੁਆਲੇ ਜਿਹੜੀ ਇਨਵੈਸਟੀਗੇਸ਼ਨ ਹੈ ਵਿਜੇ ਘੁੰਮਦੀ ਨਜ਼ਰ ਆ ਰਹੀ ਹੈ। ਤਾਂ ਕਰਕੇ ਪੁਲਿਸ ਵਾਸਤੇ ਬੇਸ਼ੱਕ ਇਨਵੈਸਟੀਗੇਸ਼ਨ ਕਰਨਾ ਔਖਾ ਜ਼ਰੂਰ ਹੈ, ਕਿਉਂਕਿ ਇੱਕ ਧਿਰ ਹੈ ਜਿਹੜਾ ਉਹ ਪਹਿਲਾਂ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਗਿਆ, ਦੂਸਰਾ ਉਹਨਾਂ ਦੇ ਕੋਲ ਹੈ।
ਠੀਕ ਹੈ। ਹੂੰ
ਪੁਲਿਸ ਵੀ ਇਹ ਕਿਤੇ ਨਾ ਕਿਤੇ ਚਾਹੁੰਦੀ ਹੈ ਕਿ ਦੋਵਾਂ ਨੂੰ ਬਿਠਾ ਕੇ ਆਹਮੋ ਸਾਹਮਣੇ ਡਿਟੇਲ ਪੁੱਛਗਿੱਛ ਹੋਵੇ। ਹਾਲਾਂਕਿ ਕਾਨੂੰਨਨ ਇਸ ਦੀ ਪ੍ਰਵਾਨਗੀ ਮਿਲਦੀ ਹੈ ਜਾਂ ਨਹੀਂ ਮਿਲਦੀ, ਕੋਰਟ ਦੇ ਵਿੱਚ ਅਪਲਾਈ ਵੀ ਪੁਲਿਸ ਕਰੇਗੀ ਜੇ ਪੁਲਿਸ ਨੂੰ ਜ਼ਰੂਰਤ ਹੋਏਗੀ ਤਾਂ ਹੀ ਕਿਤੇ ਨਾ ਕਿਤੇ ਜਾ ਕੇ ਦੋਵਾਂ ਦੇ ਜਿਹੜੇ ਲਿੰਕ ਨੇ ਉਹ ਸਟੈਬਲਿਸ਼ ਹੋ ਸਕਦੇ ਨੇ। ਆਖਿਰਕਾਰ ਇਹ ਚਿੱਟਾ ਕਿਵੇਂ ਆਇਆ ਤੇ ਅੱਗੇ ਕਿਸ ਨੂੰ ਦੇਣਾ ਸੀ, ਤਮਾਮ ਇਹਨਾਂ ਸਵਾਲਾਂ ਦਾ ਜਵਾਬ ਹੈ ਜਿਹੜਾ ਉਹ ਬਠਿੰਡਾ ਪੁਲਿਸ ਖੰਗਾਲਣ ਦੀ ਕੋਸ਼ਿਸ਼ ਕਰਦੀ ਹੈ। ਵੇਖੇ ਤੈਨੂੰ ਦੱਸਦੇ ਆ ਕਿ
ਅੱਛਾ ਸੂਰਜ, ਇੱਕ ਚੀਜ਼ ਹੋਰ ਹੈ ਜਿਹੜਾ ਪਿਛਲੇ ਦਿਨੀ ਜ਼ਿਆਦਾ ਚਰਚਾ ਹੋਈ ਕੋਠੀਆਂ ਦੀ, ਜਾਇਦਾਦਾਂ ਦੀ, ਗੱਡੀਆਂ ਦੀ, ਉਸ ਸਭ ਬਾਰੇ ਵੀ ਕੋਈ ਕੋਈ ਬਲਵਿੰਦਰ ਸਿੰਘ ਦਾ ਉਸ ਦੇ ਵਿੱਚ ਐਸੋਸੀਏਸ਼ਨ ਹੈ ਕੁਝ, ਇਸ ਬਾਰੇ ਕੁਝ ਆਈਡੀਆ?
ਦੇਖੋ, ਹੁਣ ਹੁਣ ਤੱਕ ਜਿਹੜੀ ਆਫ the record police ਦੇ ਸੋਰਸਸ ਤੋਂ ਜਾਣਕਾਰੀ ਮਿਲੀ ਹੈ, ਕੱਲ ਦੇਰ ਸ਼ਾਮ ਤੋਂ ਲੈ ਕੇ ਸਵੇਰ ਤੱਕ ਇਹ ਸੀਆਈਏ ਸਟਾਫ ਟੂ ਦੇ ਵਿੱਚ ਰਹੇ ਨੇ। ਖੁਦ ਬਠਿੰਡਾ ਪੁਲਿਸ ਦੇ ਐਸਐਸਪੀ ਸੀ ਜਿਹੜੇ, ਉਹਨਾਂ ਨੇ ਵੀ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ।
ਹੂੰ
ਇਹੀ ਸਵਾਲ ਸੀ ਕਿ ਜਿਹੜੀ ਪ੍ਰਾਪਰਟੀ ਕਮਾਈ ਗਈ ਹੈ, ਕੀ ਤੁਹਾਡੀ ਉਹਦੇ 'ਚ ਇਨਵੋਲਵਮੈਂਟ ਸੀਗੀ? ਉਹ ਇਹ ਤਾਂ ਜ਼ਰੂਰ ਮੰਨਦਾ ਕਿ ਮੇਰੇ ਦੋਸਤ ਜ਼ਰੂਰ ਨੇ, ਮੈਂ ਉਹਨਾਂ ਦੇ ਨਾਲ ਰਹਿੰਦਾ ਰਿਹਾ, ਪਰ ਕਿਸੇ ਵੀ ਕ੍ਰਾਈਮ ਦੇ ਵਿੱਚ ਉਹ ਕਹਿੰਦਾ ਕਿ ਮੈਂ ਪਾਰਟਨਰ ਨਹੀਂ ਆ। ਬੇਸ਼ੱਕ ਉਹ ਪ੍ਰਾਪਰਟੀ ਕਮਾਉਣ ਦਾ ਮਸਲਾ ਹੋਵੇ, ਜਿਹੜੇ ਕਹਿ ਰਹੇ ਆ ਕਿ ਉਸਨੇ,
ਉਸੇ ਕੋਠੀ 'ਚ ਰਹਿੰਦਾ ਸੀ ਸੂਰਜ ਵੀ?
ਦੇਖੋ, ਇਹ ਚੀਜ਼ਾਂ ਹਜੇ ਵਿਜੇ ਸਾਫ਼ ਤਾਂ ਨਹੀਂ ਹੋਈਆਂ, ਪਰ ਜ਼ਿਆਦਾਤਰ ਸਮਾਂ ਉਹ ਆਪਦੇ ਦੋਸਤ ਦੇ ਨਾਲ ਜ਼ਰੂਰ ਰਹਿੰਦਾ ਸੀਗਾ।
ਹੂੰ
ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਆ ਰਹੇ ਨੇ।
ਠੀਕ ਹੈ।
ਫਿਲਹਾਲ ਇਹ ਐਲੀਗੇਸ਼ਨ ਅਪਰੂਵ ਹੁੰਦੇ ਨੇ ਜਾਂ ਇਹਨਾਂ ਚੀਜ਼ਾਂ ਦੇ ਕੋਈ ਐਵੀਡੈਂਸ ਪੁਲਿਸ ਨੂੰ ਮਿਲਦਾ ਹੈਗਾ।
ਹੂੰ
ਫਿਲਹਾਲ ਪੁਲਿਸ ਤਿੰਨ ਦਿਨਾਂ ਦੇ ਰਿਮਾਂਡ ਦੇ ਵਿੱਚ ਕਾਫੀ ਚੀਜ਼ਾਂ ਸਾਫ਼ ਕਰੇਗੀ ਔਰ ਅੱਗੇ ਪੁਲਿਸ ਨੂੰ ਜੇ ਲੱਗਿਆ ਤਾਂ ਰਿਮਾਂਡ ਹੋਰ, ਪੁਲਿਸ ਕਹਿੰਦੀ ਹੈ ਕਿ ਅਸੀਂ ਹੋਰ ਰਿਮਾਂਡ ਲਵਾਂਗੇ ਔਰ ਡਿਟੇਲ ਪੁੱਛਗਿੱਛ ਕਰਾਂਗੇ ਕਿ ਆਖਿਰਕਾਰ ਇਹ ਸਿਸਟਮ ਚੱਲਦਾ ਕਿਵੇਂ ਸੀਗਾ।
ਹੂੰ ਠੀਕ ਹੈ, ਧੰਨਵਾਦ ਸੂਰਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਮਾਮਲਾ ਪਿਛਲੇ ਦਿਨਾਂ 'ਚ ਹਾਈ ਪ੍ਰੋਫਾਈਲ ਬਣ ਗਿਆ ਸੀ, ਬਹੁਤ ਜ਼ਿਆਦਾ ਚਰਚਾ ਹੋਈ ਇਸ ਮਾਮਲੇ ਦੀ, ਕਿਉਂਕਿ ਕਈ ਸੀਨੀਅਰ ਅਧਿਕਾਰੀਆਂ ਵੀ ਇਸ ਦੇ ਵਿੱਚ ਜਿਹੜਾ ਉਹਨਾਂ ਦੇ ਨਾਮ ਸੀ ਚਰਚਾ ਦੇ ਵਿੱਚ ਆਏ, ਕਈ ਕਈ ਫੋਨ ਕਾਲਸ ਦਾ ਜ਼ਿਕਰ ਹੋਇਆ ਜਾਂ WhatsApp messages ਦਾ ਜ਼ਿਕਰ ਹੋਇਆ ਜੋ ਬਠਿੰਡਾ ਪੁਲਿਸ ਨੇ ਇਨਵੈਸਟੀਗੇਸ਼ਨ ਦੇ ਦੌਰਾਨ ਲੱਭਿਆ ਔਰ ਉਸ ਦੇ ਵਿੱਚ ਕਈ ਸੀਨੀਅਰ ਅਧਿਕਾਰੀਆਂ ਦਾ ਵੀ ਜ਼ਿਕਰ ਕੀਤਾ ਗਿਆ, ਪਰ ਉਸ ਤੋਂ ਬਾਅਦ ਉਹ ਗੱਲ ਵਿੱਚ ਹੀ ਦਬ ਗਈ। ਪਰ ਹੁਣ ਬਲਵਿੰਦਰ ਸਿੰਘ ਨੂੰ ਜਿਹੜਾ ਫੜਿਆ ਗਿਆ, ਹੁਣ ਪੁਲਿਸ ਇਸ ਤੋਂ ਦੁਬਾਰਾ ਨਵੇਂ ਸਿਰੇ ਤੋਂ ਪੁੱਛਗਿੱਛ ਕਰੇਗੀ ਜਾਂ ਸਾਹਮਣੇ ਬਿਠਾ ਕੇ ਵੀ ਪੁੱਛਗਿੱਛ ਕੀਤੀ ਜਾ ਸਕਦੀ ਹੈ, ਜਿਵੇਂ ਸਾਡੇ ਸਹਿਯੋਗੀ ਸੂਰਜ ਦੱਸ ਰਹੇ ਸੀ। ਤੇ ਕੀ ਕੁਝ ਬਲਵਿੰਦਰ ਤੋਂ ਪੁਲਿਸ ਉਗਲਵਾ ਪਾਉਂਦੀ ਹੈ, ਇਹ ਦੇਖਣਾ। ਤੇ ਖਬਰ ਫਾਜ਼ਿਲਕਾ ਤੋਂ ਹੈ, ਜਿੱਥੇ ਕੋਰਟ ਦੇ ਨੇੜੇ ਫਾਇਰਿੰਗ ਹੋਈ ਹੈ। ਪੇਸ਼ੀ ਤੇ ਆਏ ਇੱਕ ਸ਼ਖਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਫੁੱਟਬਾਲ ਖਿਡਾਰੀ ਸਾਹਿਲਪ੍ਰੀਤ ਜਿਸ ਦਾ ਕਤਲ ਹੋਇਆ, ਕਾਰ ਤੇ ਬਾਈਕ ਤੇ ਸਵਾਰ ਹੋ ਕੇ ਬਦਮਾਸ਼ ਆਏ ਸੀ ਜਿਨ੍ਹਾਂ ਨੇ ਸਾਹਿਲਪ੍ਰੀਤ ਤੇ ਗੋਲੀਆਂ ਚਲਾਈਆਂ। ਹਮਲਾਵਰ ਕਾਰ ਛੱਡ ਕੇ ਫਰਾਰ ਹੋ ਗਏ। ਪੰਜ ਮੁਲਜ਼ਮ ਜਿਹੜੇ ਨੇ ਉਹ ਰਾਉਂਡ ਅਪ ਕੀਤੇ ਗਏ ਨੇ। ਐਸਐਸਪੀ ਦਾ ਬਿਆਨ ਹੈ ਕਿ ਦੋਵਾਂ ਧਿਰਾਂ ਦੇ ਵਿਚਾਲੇ ਕੋਈ ਪੁਰਾਣਾ ਵਿਵਾਦ ਚੱਲ ਰਿਹਾ ਸੀ, ਇਹ ਕੋਈ ਗੈਂਗ ਵਾਰ ਦਾ ਮਾਮਲਾ ਨਹੀਂ ਹੈ, ਕੋਈ ਕੋਈ ਪੁਰਾਣਾ ਵਿਵਾਦ ਹੈ ਜਿਸ ਨੂੰ ਲੈ ਕੇ ਇਹ ਗੋਲੀਆਂ ਚੱਲੀਆਂ ਨੇ। ਦੋ ਤਿੰਨ ਰਾਉਂਡ ਹੀ ਬਦਮਾਸ਼ਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਇਹ ਐਸਐਸਪੀ ਵੱਲੋਂ ਦਾਅਵਾ ਕੀਤਾ ਗਿਆ।
ਹਾਂ, ਬਾਰਾਂ ਗੋਲ। ਇਹ ਦੋ ਪਾਰਟੀਆਂ ਦਾ ਇਹਨਾਂ ਦਾ ਪਹਿਲਾਂ ਵੀ ਟਕਰਾਓ ਚੱਲਦਾ ਵਾ, ਇਹਨਾਂ ਦੇ ਮੁਕੱਦਮੇ ਦਰਜ ਆ। ਅੱਜ ਦੀ ਇੱਕ ਤਰੀਕ ਹੀ ਤਰੀਕ ਪੇਸ਼ੀ ਸੀ ਕੋਰਟ 'ਚ, ਉਹ ਤਰੀਕ ਤੋਂ ਬਾਅਦ ਆਏ ਆ ਤੇ ਇਹਨਾਂ ਦਾ ਆਪਸ ਵਿੱਚ ਪਹਿਲਾਂ ਇਹਨਾਂ ਗੱਡੀਆਂ ਟਕਰਾਈਆਂ ਇੱਕ ਦੂਜੇ ਦੇ, ਫਿਰ ਇਹਨਾਂ ਇੱਕ ਪਾਰਟੀ ਨੇ ਇਹਨਾਂ ਤੇ ਫਾਇਰ ਕੀਤੇ, ਇੱਕ ਦੂਜੇ ਦੇ ਫਾਇਰ ਹੋਏ ਆ, ਜਿਹਦੀ ਇੱਕ ਬੰਦੇ ਦੀ ਜਿਹੜੀ ਮੌਤ ਹੋ ਗਈ ਆ। ਕੋਈ ਅਸੀਂ ਚਾਰ ਪੰਜ ਸ਼ੱਕੀ ਫੜ ਕੇ ਲੈ ਕੇ ਗਏ ਨੇ ਇਹਨਾਂ ਤੋਂ, ਜਿਹੜੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦਾ ਵੈਰੀਫਾਈ ਕਰਕੇ ਇਹਨਾਂ ਦਾ ਤਸਦੀਕ ਹੋ ਜਾਏਗਾ ਜੀ।
ਹਥਿਆਰ ਵੀ ਮਿਲੇ ਨੇ ਜੀ?
ਹਥਿਆਰ ਤੇ ਸਾਰਾ ਕਿਰਪਾਨਾਂ, ਬੇਸਬਾਲ ਆ ਇਹਨਾਂ ਦੇ ਕੋਲ ਇੱਕ ਗੱਡੀ ਦੇ ਵਿੱਚ।
ਕੋਈ ਫਾਇਰ ਹੋਏ ਨੇ? ਕਿੰਨੇ ਕੁ ਰਾਉਂਡ ਫਾਇਰ ਹੋਏ ਨੇ?
ਫਾਇਰ ਕਰੀਬ ਕੋਈ ਤਿੰਨ ਕਿ ਚਾਰ ਰਾਉਂਡ ਫਾਇਰ ਹੋਏ ਨੇ।
ਕਹਿ ਸਕਦੇ ਹਾਂ ਕਿ ਗੈਂਗਵਾਰ ਸੀ ਕਿ ਦੋਨਾਂ ਦੀ ਆਪਸੀ ਜੀ?
ਜਦੋਂ ਪਹਿਲਾਂ ਪਤਾ ਹੀ ਹੈ ਤੁਹਾਨੂੰ ਤੁਹਾਨੂੰ ਪਹਿਲਾਂ ਮੈਂ ਕਹਿ ਚੁੱਕਾ ਵੀ ਇਹਨਾਂ ਦਾ ਟਕਰਾਓ ਪਹਿਲਾਂ ਚੱਲਦਾ ਸੀ, ਇਹਨਾਂ ਦਾ ਆਪਸ ਵਿੱਚ ਕੋਈ ਅਹ, ਟਕਰਾਓ ਚੱਲਦਾ, ਉਹਨਾਂ ਦੇ ਕਰਕੇ ਇਹਨਾਂ ਫਾਇਰ ਕੀਤੇ ਨੇ।
ਕੋਈ ਪਤਾ ਲੱਗਿਆ ਕਿਹੜੇ ਗੈਂਗ ਜਾਂ ਕਿਹੜੇ ਗਰੋਹ ਦੇ ਨਾਲ ਸੰਬੰਧਿਤ ਸੀ?
ਨਹੀਂ, ਇਹ ਅਜੇ ਕਰਕੇ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਦੱਸਾਂਗੇ ਜੀ।
ਹਾਏ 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 ਵੀਰੇ, ਬਸ ਕਰੋ।
ਅੱਛਾ ਜੀ, ਕੀ ਨਾਂ ਹੈ ਜੀ ਤੁਹਾਡਾ ਜੀ?
ਮੈਂ- ਮੇਰਾ ਬੇਟਾ ਹੈ ਜੀ ਸ਼ਾਈਨਪ੍ਰੀਤ।
ਕੌਣ ਸੀਗਾ ਤੁਹਾਡੇ ਜੀ ਜਿਹਨੇ ਡੈਥ? ਕੀ ਨਾਂ ਸੀਗਾ ਜੀ ਇਹਦਾ?
ਉਹਨਾਂ ਨੇ ਪੰਜ ਦਿਨ ਪਹਿਲੇ ਇੰਸਟਾਗ੍ਰਾਮ ਤੇ ਮੇਰੇ ਸਾਹਮਣੇ ਧਮਕੀ ਦਿੱਤੀ ਕਿ ਤੂੰ ਪੁੱਜ ਕੇ ਆਈ ਤਰੀਕ ਤੇ, ਤੈਨੂੰ ਮਾਰਨਾ ਹੀ ਹੈ। ਅਸੀਂ ਐਸਐਸਪੀ ਦੇ ਵੀ ਐਪਲੀਕੇਸ਼ਨ ਲਾਈ, ਚੰਡੀਗੜ੍ਹ ਵੀ ਲਾਈ ਕਿ ਤਰੀਕ ਤੇ ਸਾਡੇ ਬੱਚੇ ਨੂੰ ਖਤਰਾ ਹੈ। ਅੱਗੇ ਇਹਨਾਂ ਦੇ ਪਾਪਾ ਆਉਂਦੇ ਨਾਲ, ਅੱਜ ਇਹ ਠੀਕ ਨਹੀਂ ਸੀਗੇ।
ਤਰੀਕ ਕਿਸ ਚੀਜ਼ ਦੀ ਸੀਗੀ?
ਕ੍ਰੋਸ ਕੇਸ ਸੀਗਾ ਇਹਨਾਂ ਦਾ। ਆਹ, ਹਾਂਜੀ, ਉਹਨਾਂ ਨੇ ਮਾਰਿਆ ਮੇਰਾ ਪੁੱਤਰ।
ਉਹੀਓ ਧਿਰ ਸੀਗੀ ਜਿਹੜੀ ਦੂਸਰੀ? ਪਹਿਲਾਂ ਕਿਸ ਚੀਜ਼ ਦਾ ਝਗੜਾ ਸੀਗਾ?
ਆਹ, ਪਤਾ ਨਹੀਂ, ਆਪਸ ਵਿੱਚ ਹੀ ਲੜੇ ਲੁੜੇ ਸੀਗੇ। ਹਾਏ ਹਾਏ, ਅਨਰੀ ਵਾਲੇ ਦੇ ਪ੍ਰੀਤਾ, ਪਾਲੂ, ਗੋਲਡੀ, ਚੱਕਰ ਵਾਲੇ ਚੁੱਗੇ ਦੇ ਸਨੀ ਮਹਿਰਾ, ਬੱਬੂ ਸੋਈ।
ਕੌਣ ਬੰਦੇ ਸੀਗੇ ਜਿਨ੍ਹਾਂ ਨੇ ਮਾਰਿਆ ਜੀ?
ਹਾਏ, ਗੋਲੀ ਲੱਗੀ ਹੈ, ਮੇਰਾ ਪੁੱਤਰ ਮਾਰ ਦੋ।
ਗੋਲੀ ਲੱਗੀ? ਫਾਜ਼ਿਲਕਾ ਦੇ ਅੰਦਰ ਇੱਕ ਵੱਡੀ ਵਾਰਦਾਤ ਜਿਹੜੀ ਸਾਹਮਣੇ ਆਈ ਹੈ ਕਿ ਜਿੱਥੇ ਗੋਲੀਆਂ ਚੱਲੀਆਂ ਨੇ, ਇੱਕ ਵਿਅਕਤੀ ਦੀ ਜਿਹੜੀ ਮੌਤ ਹੋਈ ਦੱਸੀ ਜਾ ਰਹੀ ਹੈ। ਇਹ ਮੌਕੇ ਵਾਰਦਾਤ ਦੀ ਜਿਹੜੀ ਥਾਂ ਹੈ ਜਿੱਥੇ ਪੂਰੀ ਘਟਨਾ ਵਾਪਰੀ ਹੈ। ਦੋ ਕਾਰਾਂ ਜਿਹੜੀਆਂ ਨੁਕਸਾਨੀਆਂ ਗਈਆਂ ਨੇ, ਅਹ ਜਿੱਥੇ ਦੇਖ ਸਕਦੇ ਹੋ ਕਿ ਪੁਲਿਸ ਵੀ ਜਿਹੜੀ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਪੁਲਿਸ ਵੱਲੋਂ ਜਿਹੜੀ ਹੈ ਅਹ ਗਹਿਰਾਈ ਦੇ ਨਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜੇ ਜੇਕਰ ਗੱਡੀਆਂ ਦੀ ਕੰਡੀਸ਼ਨ ਦੀ ਗੱਲ ਕਰ ਲਈਏ ਤਾਂ ਗੱਡੀਆਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਗੱਡੀ ਦੇ ਬਣ ਚੁੱਕੇ ਨੇ। ਤੇ ਦੂਸਰੇ ਪਾਸੇ ਦੂਜੀ ਗੱਡੀ ਅਹ ਦੇ ਜਿਹੜੇ ਹਥਿਆਰ ਹਥਿਆਰਾਂ ਵੀ ਹਥਿਆਰ ਵੀ ਜਿਹੜੇ ਦਿਖਾਈ ਦੇ ਰਹੇ ਨੇ ਗੱਡੀ ਦੇ ਅੰਦਰ, ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜੀ ਇਹ ਗੱਡੀ ਜਿਹੜੀ ਲੈਸ ਸੀਗੀ। ਦੋ ਗੁੱਟਾਂ ਦੇ ਵਿਚਕਾਰ ਜਿਹੜੀ ਇਹ ਇਹ ਕਹਿ ਸਕਦੇ ਆ ਕਿ ਲੜਾਈ ਝਗੜਾ ਜਿਹੜਾ ਇਸ ਇੱਥੇ ਇਸ ਥਾਂ ਤੇ ਹੋਇਆ ਹੈ ਤੇ ਇਸ ਦੌਰਾਨ ਜਿਹੜੀ ਗੋਲੀ ਚੱਲੀ ਹੈ। ਤੇ ਦੇਖ ਸਕਦੇ ਹੋ ਗੱਡੀਆਂ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ, ਬੰਦੇ ਕੌਣ ਸੀਗੇ, ਕਿੱਥੋਂ ਦੇ ਸੀਗੇ, ਫਿਲਹਾਲ ਇਹ ਪੂਰਾ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਇੱਕ ਵੱਡੀ ਘਟਨਾ ਫਾਜ਼ਿਲਕਾ ਦੇ ਅੰਦਰ ਸਾਹਮਣੇ ਆਈ ਹੈ ਜਿੱਥੇ ਅ, ਗੋਲੀ ਚੱਲੀ ਹੈ। ਗੋਲੀ ਚੱਲਣ ਤੋਂ ਬਾਅਦ ਇੱਕ ਵਿਅਕਤੀ ਦੀ ਜਿਹੜੀ ਮੌਤ ਹੋਈ ਹੈ। ਦੂਜੇ ਪਾਸੇ ਇੱਕ ਕੋਰਟ ਕੰਪਲੈਕਸ ਦੇ ਬਿਲਕੁਲ ਅ, ਸਾਹਮਣੇ ਜਿਹੜੀ ਹੈ ਦੋ ਕਾਰਾਂ ਭਿੜੀਆਂ ਹੋਈਆਂ ਪਈਆਂ ਨੇ, ਜਿਹਦੇ ਵਿੱਚ ਤੇਜ਼ਧਾਰ ਹਥਿਆਰ ਦਿਖਾਈ ਦੇ ਰਹੇ ਨੇ। ਵੱਡੀ ਵਾਰਦਾਤ ਜਿਹੜੀ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ ਆਈ ਹੈ ਤੇ ਇੱਕ ਵਿਅਕਤੀ ਦੀ ਜਿਹੜੀ ਮੌਤ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਜਿਹੜੀ ਪੁਲਿਸ ਵੀ ਪਹੁੰਚ ਚੁੱਕੀ ਹੈ। ਪੁਲਿਸ ਵੱਲੋਂ ਜਿਹੜੀ ਇਹ ਡੂੰਘਾਈ ਦੇ ਨਾਲ ਇਸ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਦੋ ਧਿਰਾਂ ਵਿਚਕਾਰ ਇਸ ਥਾਂ ਦੇ ਉੱਪਰ ਜਿਹੜੀ ਹੈ ਅ, ਝਗੜਾ ਹੁੰਦਾ ਹੈ। ਝਗੜੇ ਦੇ ਦੌਰਾਨ ਜਿਹੜੀ ਹੈ ਗੋਲੀਆਂ ਚੱਲਦੀਆਂ ਨੇ। ਗੋਲੀਆਂ ਚੱਲਣ ਤੋਂ ਬਾਅਦ ਇੱਕ ਵਿਅਕਤੀ ਦੀ ਜਿਹੜੀ ਮੌਤ ਹੁੰਦੀ ਹੈ। ਅ, ਦੇਖ ਸਕਦੇ ਹੋ ਤਸਵੀਰਾਂ ਦੇ ਅੰਦਰ ਕਿ ਕਿਸ ਤਰ੍ਹਾਂ ਜਿਹੜੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ।
ਤੇ ਗੱਲ ਕਰਦੇ ਆ ਯੂਪੀਐਸਸੀ ਦੀ। ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦਾ ਸਿਵਲ ਸਰਵਿਸਿਜ਼ ਦਾ ਨਤੀਜਾ ਐਲਾਨ ਦਿੱਤਾ ਗਿਆ ਹੈ। ਯੂਪੀਐਸਸੀ ਦੇ ਵਿੱਚ ਸ਼ਕਤੀ ਦੁਬੇ ਨੇ ਟੌਪ ਕੀਤਾ ਹੈ। ਪ੍ਰਯਾਗਰਾਜ ਦੇ ਨੇ ਸ਼ਕਤੀ ਦੁਬੇ, ਜਿਨ੍ਹਾਂ ਨੇ ਟੌਪ ਕੀਤਾ ਹੈ, ਯਾਨੀ ਪਹਿਲੇ ਸਥਾਨ ਤੇ ਰਹੇ ਨੇ। ਦੂਸਰੇ ਸਥਾਨ ਤੇ ਹਰਸ਼ਿਤਾ ਗੋਇਲ, ਤੀਸਰੇ ਸਥਾਨ ਤੇ ਡੋਂਗਰੇ ਅਰਚਿਤ। ਯੂਪੀਐਸਸੀ ਸਿਵਲ ਸਰਵਿਸਿਜ਼ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਕੁੱਲ ਇੱਕ ਹਜ਼ਾਰ ਨੌਂ ਵਿਦਿਆਰਥੀ ਜਿਹੜੇ ਨੇ, ਉਮੀਦਵਾਰ ਜਿਹੜੇ ਨੇ, ਉਹ ਪਾਸ ਹੋਏ ਨੇ। ਇੱਕ ਹਜ਼ਾਰ ਨੌਂ ਦੇ ਵਿੱਚੋਂ ਤਿੰਨ ਸੌ ਪੈਂਤੀ ਜਿਹੜੇ ਨੇ ਉਹ ਜਨਰਲ ਕੈਟਾਗਰੀ ਦੇ ਨੇ। ਇਸ ਤੋਂ ਇਲਾਵਾ ਜਿਹੜੇ ਤਿੰਨ ਸੌ ਅਠਾਰਾਂ ਨੇ ਉਹ ਓਬੀਸੀ ਕੈਟਾਗਰੀ ਦੇ ਨੇ, ਇੱਕ ਸੌ ਸੱਠ ਜਿਹੜੇ ਨੇ ਉਹ ਐਸਸੀ ਕੈਟਾਗਰੀ ਦੇ ਨੇ, ਫਿਰ ਇੱਕ ਸੌ ਨੌਂ ਜਿਹੜੇ ਨੇ ਉਹ ਈ ਡਬਲਯੂ ਐਸ, ਇਕਨੋਮਿਕਲੀ ਜਿਹੜਾ ਵੀਕਰ ਸੈਕਸ਼ਨ ਹੁੰਦਾ ਹੈ, ਗਰੀਬੀ ਰੇਖਾ ਤੋਂ ਹੇਠਾਂ ਵਾਲੇ, ਉਹ ਇੱਕ ਸੌ ਨੌਂ ਨੇ। ਸ਼ਡਿਊਲ ਟ੍ਰਾਈਬਸ ਜਿਹੜੇ ਨੇ ਉਹ ਸਤਾਸੀ ਨੇ। ਸੋ ਇਹ ਸਾਰੇ ਯੂਪੀਐਸਸੀ ਦੀ ਸਿਵਲ ਸਰਵਿਸਿਜ਼ ਪ੍ਰੀਖਿਆ ਦੇ ਵਿੱਚ ਸਫਲ ਹੋਏ ਨੇ ਔਰ ਪਹਿਲੀਆਂ ਤਿੰਨੇ ਪੋਜੀਸ਼ਨਾਂ ਜਿਹੜੀਆਂ ਨੇ, ਪਹਿਲੀ, ਦੂਜੀ, ਤੀਸਰੀ, ਤਿੰਨੇ ਸਥਾਨ ਲੜਕੀਆਂ ਦੇ ਹਿੱਸੇ ਆਏ ਨੇ। ਸਭ ਤੋਂ ਪਹਿਲਾ ਸਥਾਨ ਪ੍ਰਯਾਗਰਾਜ ਦੀ ਸ਼ਕਤੀ ਦੁਬੇ, ਦੂਸਰੇ ਤੇ ਹਰਸ਼ਿਤਾ ਗੋਇਲ ਔਰ ਤੀਸਰੇ ਤੇ ਡੋਂਗਰੇ ਅਰਚਿਤ। ਤਿੰਨੇ ਲੜਕੀਆਂ ਨੇ ਬਾਜ਼ੀ ਮਾਰੀ ਹੈ। ਤੇ ਹੁਣ ਜ਼ਿਕਰ ਟੈਕਸ ਟੈਰਰਿਜ਼ਮ ਵਾਲੇ ਬਿਆਨ ਦਾ। ਇਸ ਬਿਆਨ ਤੇ ਸਿਆਸੀ ਘਮਾਸਾਨ ਛਿੜਿਆ ਹੋਇਆ ਹੈ। ਵਿਰੋਧੀਆਂ ਦੇ ਇਲਜ਼ਾਮਾਂ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਹੈ। ਸਰਕਾਰ ਨੇ ਕਿਹਾ ਹੈ ਕਿ ਜੀਐਸਟੀ ਲਾਉਣ ਵਾਲੇ ਹੀ ਟੈਕਸ ਟੈਰਰਿਜ਼ਮ ਦੀ ਗੱਲ ਕਰ ਰਹੇ ਨੇ। ਆਮ ਆਦਮੀ ਪਾਰਟੀ ਦਾ ਇਹ ਬਿਆਨ ਹੈ। ਉਹਨਾਂ ਨੇ ਕਿਹਾ ਹੈ ਕਿ ਬੀਜੇਪੀ ਸਰਕਾਰ ਜਿਸ ਵੱਲੋਂ ਜੀਐਸਟੀ ਲਾਈ ਗਈ, ਉਹੀ ਟੈਕਸ ਟੈਰਰਿਜ਼ਮ ਦੀ ਗੱਲ ਕਰ ਰਹੇ ਨੇ। ਕਾਪੀ ਪੈਨਸਲ ਤੇ ਟੈਕਸ ਲਾਉਣਾ ਅੱਤਵਾਦ ਨਹੀਂ ਹੈ, ਇਹ ਸਵਾਲ ਪੁੱਛਿਆ ਹੈ ਆਪ ਨੇ। ਸ਼੍ਰੋਮਣੀ ਅਕਾਲੀ ਦਲ ਬੀਜੇਪੀ ਸਰਕਾਰ 'ਚ ਵੀ ਵਪਾਰੀਆਂ ਨੂੰ ਉਹਨਾਂ ਕਿਹਾ ਕਿ ਪੰਜਾਬ ਛੱਡ ਕੇ ਜਾਣਾ ਪਿਆ। ਅਸੀਂ ਟੈਕਸ ਦੇ ਪੈਸਿਆਂ ਤੋਂ ਹਸਪਤਾਲ ਤੇ ਸਕੂਲ ਸੁਧਾਰ ਰਹੇ ਹਾਂ। ਬੀਜੇਪੀ ਨੇ ਇਲਜ਼ਾਮ ਲਾਇਆ ਸੀ ਕਿ ਆਪ ਸਰਕਾਰ ਨੇ ਵਪਾਰੀਆਂ ਤੋਂ ਪੈਸੇ ਇਕੱਠੇ ਕਰਨ ਲਈ ਅਧਿਕਾਰੀਆਂ ਨੂੰ ਟੀਚੇ ਦਿੱਤੇ ਨੇ, ਆਪਣਾ ਖਾਓ ਸਾਡਾ ਲਿਆਓ, ਤੇ ਉਹਨਾਂ ਕਿਹਾ ਸੀ ਕਿ ਆਪ ਦੀ ਪੰਜਾਬ ਸਰਕਾਰ ਚੱਲ ਰਹੀ ਹੈ ਔਰ ਆਪ ਸਰਕਾਰ ਟੈਕਸਾਂ ਨੂੰ ਇੱਕ ਹਥਿਆਰ ਵਜੋਂ ਵਰਤ ਰਹੀ ਹੈ। ਤਾਂ ਉਧਰ ਅਕਾਲੀ ਦਲ ਨੇ ਕਿਹਾ ਸੀ ਕਿ ਟੈਕਸ ਟੈਰਰਿਜ਼ਮ ਆਪਣੇ ਸਭ ਤੋਂ ਭੈੜੇ ਦੌਰ ਦੇ ਵਿੱਚ ਹੈ। ਪੰਜਾਬ ਸਰਕਾਰ ਅਧਿਕਾਰੀਆਂ ਨੂੰ ਹਰ ਮਹੀਨੇ ਹਜ਼ਾਰ ਛਾਪੇਮਾਰੀ ਕਰਕੇ ਪੈਸੇ ਵਸੂਲਣ ਲਈ ਮਜਬੂਰ ਕਰਕੇ ਛੋਟੇ ਤੇ ਦਰਮਿਆਨੇ ਵਪਾਰੀਆਂ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਕਾਲੀ ਸਰਕਾਰ ਵੱਲੋਂ ਇੰਸਪੈਕਟਰ ਰਾਜ ਖਤਮ ਕਰਨ ਲਈ ਸ਼ੁਰੂ ਕੀਤੀ ਰਾਹਤ ਯੋਜਨਾ ਲਾਗੂ ਕੀਤੀ ਜਾਵੇ, ਇਹ ਮੰਗ ਅਕਾਲੀ ਦਲ ਨੇ ਕੀਤੀ। ਇਸੇ ਵਿਚਾਲੇ ਰਾਜਾ ਵੜਿੰਗ ਨੇ ਕਿਹਾ ਕਿ ਸਰਕਾਰ ਨੇ ਟੈਕਸ ਟੈਰਰਿਜ਼ਮ ਦਾ ਸਹਾਰਾ ਲੈ ਕੇ ਪੰਜਾਬ ਦੇ ਵਪਾਰੀਆਂ ਤੋਂ ਪੈਸੇ ਵਸੂਲਣ ਲਈ ਸਖਤ ਤਰੀਕੇ ਅਪਣਾਉਣ ਦਾ ਫੈਸਲਾ ਕੀਤਾ ਹੈ। ਜੀਐਸਟੀ ਈਟੀਓਜ਼ ਨੂੰ ਹਰ ਮਹੀਨੇ ਘੱਟੋ ਘੱਟ ਚਾਰ ਛਾਪੇਮਾਰੀ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਪੰਜਾਬ 'ਚ ਢਾਈ ਸੌ ਜੀਐਸਟੀ ਈਟੀਓ ਨੇ। ਇਸ ਦਾ ਮਤਲਬ ਹੈ ਕਿ ਹਰ ਮਹੀਨੇ ਪੰਜਾਬ 'ਚ ਇੱਕ ਹਜ਼ਾਰ ਜੀਐਸਟੀ ਛਾਪੇਮਾਰੀ ਹੋਏਗੀ ਤੇ ਉਸ ਤੋਂ ਹਰ ਮਹੀਨੇ ਅੱਸੀ ਕਰੋੜ ਰੁਪਏ ਦੀ ਵਸੂਲੀ ਕੀਤੀ ਜਾਵੇਗੀ, ਜੋ ਕਿ ਇੱਕ ਸਾਲ ਦੀ ਨੌਂ ਸੌ ਸੱਠ ਕਰੋੜ ਰੁਪਏ ਬਣਦੀ ਹੈ। ਸੋ ਵਿਰੋਧੀ ਧਿਰਾਂ ਦੇ ਇਹਨਾਂ ਸਾਰੇ ਇਲਜ਼ਾਮਾਂ ਤੇ ਆਮ ਆਦਮੀ ਪਾਰਟੀ ਵੱਲੋਂ ਪਲਟਵਾਰ ਕੀਤਾ ਗਿਆ ਹੈ।
ਇੱਕ ਹੋਰ ਜਿਹੜਾ ਆਦੇਸ਼ ਪਾਸ ਹੋਇਆ, ਜੋ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਸਾਰੇ ਪੰਜਾਬ ਦੇ ਡੀਲਰਸ ਨੂੰ ਇਹ ਕਿਹਾ ਜਾਵੇ ਕਿ ਆਪਣਾ ਪੰਜਾਹ ਪਰਸੈਂਟ ਜੀਐਸਟੀ ਵਧਾਉਣ। ਇਹ ਕੋਈ ਬਾਗ ਦੇ ਵਿੱਚ ਅੰਬ ਲੱਗੇ ਨੇ ਕਿ ਜਿੱਥੋਂ ਤੋੜ ਕੇ ਲਿਆ ਕੇ ਉਹਨਾਂ ਨੂੰ ਦੇ ਦੇਣੇ ਨੇ? ਬਾਹਰੋਂ ਵਪਾਰੀ ਆਂਦਾ ਨਹੀਂ, ਤੁਹਾਡੀਆਂ ਨਲਾਇਕੀਆਂ ਕਰਕੇ ਕਿ ਪਤਾ ਨਹੀਂ ਕਿਹੜੇ ਵੇਲੇ ਕਿਹਨੇ ਗੋਲੀ ਮਾਰ ਦੇਣੀ, ਕਿੱਥੇ ਮੇਰੇ ਵੱਜ ਜਾਣੀ, ਕਿੱਥੇ ਕਿਸੇ ਹੋਰ ਦੇ ਵੱਜ ਜਾਣੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਸਾਡੀ ਚਿੰਤਾਜਨਕ ਹੈ। ਰੋਜ਼ ਗੈਂਗਸਟਰ ਦੀਆਂ ਕਾਲਾਂ ਆਉਂਦੀਆਂ ਨੇ ਵਪਾਰੀਆਂ ਨੂੰ, ਰੋਜ਼ ਗੋਲੀਆਂ ਚੱਲਦੀਆਂ ਪਈਆਂ ਨੇ। ਸੋਲਾਂ ਹੈਂਡ ਗ੍ਰੇਨੇਡ ਦੇ ਅਟੈਕ ਹੋ ਗਏ ਪਿਛਲੇ ਤਿੰਨ ਮਹੀਨਿਆਂ 'ਚ। ਤੇ ਵਪਾਰੀ ਕਿੱਥੋਂ ਇਹ ਪੂਰਾ ਕਰੇਗਾ? ਜੇ ਆਪਾਂ ਇਹ ਕਹੀਏ ਕਿ ਜਬਰੀ ਵਸੂਲੀ, ਐਕਸਟੋਰਸ਼ਨ ਪੰਜਾਬ ਸਰਕਾਰ ਵੱਲੋਂ ਵਪਾਰੀਆਂ ਤੋਂ ਇਹ ਜਬਰੀ ਵਸੂਲੀ, ਐਕਸਟੋਰਸ਼ਨ ਦਾ ਜਿਹੜਾ ਇਹ ਖੇਡ ਖੇਡ ਰਹੀ ਹੈ, ਭਾਰਤੀ ਜਨਤਾ ਪਾਰਟੀ ਉਹਦੇ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ।
ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ। ਉਹ ਪਾਰਟੀ ਜਿਸ ਨੇ ਹਿੰਦੁਸਤਾਨ ਦੇ ਵਿੱਚ ਟੈਕਸ ਆਤੰਕਵਾਦ ਪੈਦਾ ਕੀਤਾ, ਉਹ ਪਾਰਟੀ ਜਿਹੜੀ ਕਹਿੰਦੀ ਸੀ ਜਦੋਂ ਸਾਡੀ ਸਰਕਾਰ ਹਿੰਦੁਸਤਾਨ ਦੇ ਵਿੱਚ ਆ ਗਈ ਤੁਹਾਨੂੰ ਕਿਸੇ ਤਰ੍ਹਾਂ ਦਾ ਟੈਕਸ ਦੇਣਾ ਹੀ ਨਹੀਂ ਪੈਣਾ, ਉਹ ਪਾਰਟੀ ਅੱਜ ਟੈਕਸ ਆਤੰਕਵਾਦ ਦੀਆਂ ਗੱਲਾਂ ਕਰ ਕਰ ਰਹੀ ਹੈ। ਮੈਂ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹਣਾ ਵਾਂ ਕਿ ਹਿੰਦੁਸਤਾਨ ਦੇ ਵਿੱਚ ਜੀਐਸਟੀ ਲਾਗੂ ਕਿਹਨੇ ਕੀਤੀ? ਇੰਨਾ ਕੰਪਲੈਕਸ ਜਿਹੜਾ ਸਟਰਕਚਰ ਸੀ ਟੈਕਸ ਦਾ, ਉਹ ਕਿਹਨੇ ਬਣਾਇਆ? ਜਿਹੜੇ ਛੋਟੇ ਦੁਕਾਨਦਾਰ, ਛੋਟੇ ਵਪਾਰੀ ਸੀ, ਉਹਨਾਂ ਨੂੰ ਪਰੇਸ਼ਾਨੀ ਦੇ ਵਿੱਚ ਕਿਹਨੇ ਪਾਇਆ? ਔਰ ਜਿਸ ਤਰੀਕੇ ਦਾ ਇਹਨਾਂ ਨੇ ਕੰਪਲਿਕੇਟਡ ਸਿਸਟਮ ਬਣਾਇਆ, ਛੋਟੇ ਵਪਾਰੀਆਂ ਦੇ ਖਰਚੇ ਵੱਧ ਗਏ, ਉਹਨਾਂ ਨੂੰ ਹਰ ਮਹੀਨੇ ਜਿਹੜੀ ਜੀਐਸਟੀ ਰਿਟਰਨ ਫਾਈਲ ਕਰਨੀ ਪੈਂਦੀ ਹੈ। ਔਰ ਕਿੰਨਾ ਕੰਪਲਿਕੇਟਡ ਸਿਸਟਮ ਬਣਾਇਆ, ਜਿਨ੍ਹਾਂ ਲੋਕਾਂ ਨੇ ਇਹ ਸਿਸਟਮ ਬਣਾਇਆ, ਉਸ ਲੋਕ ਜਿਹੜੇ ਆ ਉਹ ਸਾਡੇ ਤੇ ਸਵਾਲ ਪੈਦਾ ਕਰ ਰਹੇ ਆ।
ਤੇ ਗੱਲ ਕਰਦੇ ਆ ਰਾਜਾ ਵੜਿੰਗ ਦੀ। ਰਾਜਾ ਵੜਿੰਗ ਦੇ ਅਸਲ ਦੇ ਵਿੱਚ ਲੁਧਿਆਣਾ ਦੇ ਵਿੱਚ ਗੁੰਮਸ਼ੁਦਗੀ ਦੇ ਪੋਸਟਰ ਲਗਾਏ ਗਏ ਔਰ ਉਹਨਾਂ ਪੋਸਟਰਾਂ ਤੇ ਹੁਣ ਰਾਜਾ ਵੜਿੰਗ ਨੇ ਜਵਾਬ ਦਿੱਤਾ ਹੈ ਕਿ ਮੇਰੇ ਪੋਸਟਰ ਬੀਜੇਪੀ ਦੇ ਵਰਕਰਾਂ ਵੱਲੋਂ ਲਾਏ ਗਏ ਨੇ ਔਰ ਉਹਨਾਂ ਕਿਹਾ ਕਿ ਮੈਨੂੰ ਬੀਜੇਪੀ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਉਹਨਾਂ ਕਿਹਾ ਕਿ ਜੇ ਰਾਜਾ ਗੁੰਮਸ਼ੁਦਾ ਹੈ ਤਾਂ ਫਿਰ ਹਰ ਲੀਡਰ ਗੁੰਮਸ਼ੁਦਾ ਹੈ, ਬੀਜੇਪੀ ਵਾਲੇ ਜਾਖੜ ਅਤੇ ਬਿੱਟੂ ਨੂੰ ਜਾ ਕੇ ਲੱਭਣ। ਉਹਨਾਂ ਕਿਹਾ ਕਿ ਇੱਕ ਦਿਨ ਪਹਿਲਾਂ ਹੀ ਮੈਂ ਲੁਧਿਆਣੇ 'ਚ ਸੀ।
ਕਿ ਅਗਰ ਰਾਜਾ ਵੜਿੰਗ ਗੁੰਮਸ਼ੁਦਾ ਦੀ ਤਲਾਸ਼ 'ਚ ਹੈ ਨਾ, ਤਾਂ ਫਿਰ ਪੰਜਾਬ ਦਾ ਹਰੇਕ ਲੀਡਰ ਗੁੰਮਸ਼ੁਦਾ ਦੀ ਤਲਾਸ਼ 'ਚ ਹੈ, ਕਿਉਂਕਿ ਜ਼ਰਾ ਮੇਰੀ ਫੇਸਬੁੱਕ ਦੇਖ ਲਓ, ਮੇਰਾ ਖਿਆਲ ਇੱਕ ਵੀ ਦਿਨ ਛੁੱਟੀ ਨਹੀਂ ਹੋਣੀ ਕਿ ਰਾਜਾ ਵੜਿੰਗ ਪੰਜਾਬ ਦੇ ਕਿਸੇ ਮਸਲਿਆਂ ਤੇ ਜਾਂ ਹਲਕੇ ਦੇ ਵਿੱਚ ਆਮ ਲੋਕਾਂ ਨੂੰ ਮਿਲਦਾ ਤੁਹਾਨੂੰ ਮਿਲੇਗਾ। ਤੁਹਾਨੂੰ ਕਿਤੇ ਇਹ ਨਹੀਂ ਦਿਖੇਗਾ ਕਿ ਰਾਜਾ ਵੜਿੰਗ ਗਾਇਬ ਹੈ ਪੰਜ ਦਿਨਾਂ ਦਾ, ਸੱਤ ਦਿਨਾਂ ਦਾ, ਰਾਜਾ ਵੜਿੰਗ ਹੈ ਕਿੱਥੇ।
ਸੋ ਜਿਹੜੇ ਰਾਜੇ ਵੜਿੰਗ ਨੂੰ ਦੱਸ ਰਹੇ ਸੀ ਵੀ ਇਹ ਗੁੰਮਸ਼ੁਦਾ ਦੀ ਤਲਾਸ਼ 'ਚ ਹੈ, ਉਹ ਵਿਅਕਤੀ ਕੌਣ ਸਨ? ਉਹ ਬੀਜੇਪੀ ਦੇ ਅਹੁਦੇਦਾਰ ਸਹਿਬਾਨ ਨੇ। ਉਹਨਾਂ ਦੀਆਂ ਫੋਟੋਆਂ ਵੀ ਅਸੀਂ ਤੁਹਾਨੂੰ ਪਾ ਦਿੰਨੇ ਹਾਂ ਤੇ ਉਹਨਾਂ ਦੇ ਕਾਰਨਾਮੇ ਵੀ ਕੀ ਨੇ, ਉਹਨਾਂ ਦੇ ਕੌਣ ਨੇ ਉਹ ਲੋਕ, ਉਹ ਆਇਡੈਂਟੀਫਾਈ ਆਲਰੇਡੀ ਅਸੀਂ ਕਰ ਲਏ ਹੈ। ਤੇ ਉਹਨਾਂ ਨੇ ਆਪ ਕਿਹਾ ਕੁਝ ਸਾਥੀਆਂ ਨੇ ਕਿ ਬੀਜੇਪੀ ਦੇ ਲੋਕ ਨੇ ਕਿ ਜਿਨ੍ਹਾਂ ਨੇ ਕਿਹਾ ਕਿ ਰਾਜਾ ਵੜਿੰਗ ਗੁੰਮਸ਼ੁਦਾ ਤਲਾਸ਼। ਉਹ ਭਾਈ ਬੀਜੇਪੀ ਵਾਲਿਓ, ਤੁਹਾਨੂੰ ਮੇਰੇ ਤਾਈਂ ਕੀ ਕੰਮ ਪੈ ਗਿਆ? ਤੁਸੀਂ ਆਦਰਨੀਆ ਜਾਖੜ ਸਾਹਿਬ ਨੂੰ ਭਾਲੋ, ਆਦਰਨੀਆ ਬਿੱਟੂ ਜੀ ਨੂੰ ਭਾਲੋ, ਤੁਹਾਡਾ ਮੇਰੇ ਤਾਈਂ ਕੀ ਕੰਮ ਹੈ? ਮੈਨੂੰ ਕਿਸੇ ਤੋਂ ਉਹ ਲੈਣ ਦੀ ਲੋੜ ਨਹੀਂ ਹੈ ਪ੍ਰਮਾਣ ਕਿ ਕੌਣ ਕਿੱਥੇ ਹੈ, ਭੁੱਲ ਗਿਆ ਕਿ ਗਵਾਚ ਗਿਆ ਕਿ ਗੁੰਮਸ਼ੁਦਾ ਚ ਹੈ। ਤੇ ਬਾਕੀ ਯਾਰ ਮੈਂ ਫੇਰ ਕਹਿਣਾ ਕਿ ਬੀਜੇਪੀ ਵਾਲਿਆਂ ਨੂੰ ਤਾਂ ਬਿਲਕੁਲ ਹੀ ਨਹੀਂ ਮੈਨੂੰ ਭਾਲਣਾ ਚਾਹੀਦਾ। ਰਾਜਾ ਵੜਿੰਗ ਕੀ ਕਰ ਰਿਹਾ, ਉਹ ਵਿਖ ਰਿਹਾ।
ਤੇ ਉਧਰ ਬੀਜੇਪੀ ਲੀਡਰ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੂੰ ਮਿਲੇ ਨੇ। ਕਿਸਾਨਾਂ ਦੇ ਲਈ ਫਸਲ ਬੀਮਾ ਸ਼ੁਰੂ ਕਰਵਾਉਣ ਦੀ ਗਵਰਨਰ ਨੂੰ ਅਪੀਲ ਕੀਤੀ ਗਈ ਹੈ। ਬੀਜੇਪੀ ਦੇ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਲਈ ਬੀਮਾ ਯੋਜਨਾ ਸ਼ੁਰੂ ਕੀਤੀ ਹੈ। ਪੰਜਾਬ 'ਚ ਹੁਣ ਤੱਕ ਇਸ ਸਕੀਮ ਨੂੰ ਲਾਗੂ ਨਹੀਂ ਕੀਤਾ ਗਿਆ। ਫਸਲ ਖਰਾਬ ਹੋਣ ਤੇ ਕਿਸਾਨਾਂ ਨੂੰ ਪੰਜਾਹ ਹਜ਼ਾਰ ਪ੍ਰਤੀ ਏਕੜ ਮੁਆਵਜ਼ੇ ਦੀ ਮੰਗ ਵੀ ਕੀਤੀ ਗਈ ਹੈ ਔਰ ਸੜੇ ਨਾੜ ਲਈ ਵੀ ਪੰਦਰਾਂ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਸਰਕਾਰ ਨੇ, ਬੀਜੇਪੀ ਨੇ ਮੰਗਿਆ ਹੈ। ਪੰਜਾਬ ਭਾਜਪਾ ਦੇ ਆਗੂ ਰਾਣਾ ਗੁਰਮੀਤ ਸਿੰਘ ਸੋਢੀ, ਫਤਿਹ ਜੰਗ ਸਿੰਘ ਬਾਜਵਾ, ਕੇਵਲ ਸਿੰਘ ਢਿੱਲੋਂ ਸਮੇਤ ਕਈ ਲੀਡਰ ਪੰਜਾਬ ਦੇ ਗਵਰਨਰ ਦੇ ਨਾਲ ਮੁਲਾਕਾਤ ਕਰਨ ਗਏ ਸੀ।
ਕਿ ਕਿਰਪਾ ਕਰਕੇ ਕਿਸਾਨਾਂ ਦੀ ਵੇਦਨਾ ਨੂੰ ਸੁਣਦੇ ਹੋਏ ਤੁਸੀਂ ਸਰਕਾਰ ਦੇ ਕੰਪੈਲ ਕਰੋ ਕਿ ਇਮੀਡੀਏਟਲੀ ਉਹ ਜਿੱਥੇ ਇੱਥੇ ਨੁਕਸਾਨ ਹੋਇਆ ਉੱਥੇ ਜਾ ਕੇ ਮੌਕਾ ਦੇਖਣ ਅਫਸਰ ਤੇ ਮੁਆਵਜ਼ਾ ਜਿਹੜਾ ਹੈ ਉਹ ਪ੍ਰਕਿਰਿਆ 'ਚ ਨਾ ਫਸ ਜਾਵੇ, ਇਮੀਡੀਏਟਲੀ ਉਸ ਪ੍ਰਕਿਰਿਆ ਨੂੰ ਪੂਰਾ ਕੀਤਾ ਜਾਵੇ।
ਇਮੀਡੀਏਟਲੀ ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਕੰਪਨਸੇਸ਼ਨ ਕੋਈ ਮਿਲਣਾ ਚਾਹੀਦਾ, ਜਿਹਦੇ 'ਚ ਉਹਨਾਂ ਨੇ ਸਾਡੇ ਤੇ ਇਹ ਬੜਾ ਇੱਕ ਬਹੁਤ ਵੱਡਾ ਕਦਮ ਚੱਕਿਆ ਔਰ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੂੰ ਟੈਲੀਫੋਨ ਕਰਕੇ ਇਹ ਕਿਹਾ ਕਿ ਇਮੀਡੀਏਟਲੀ ਇਹਨਾਂ ਬੰਦਿਆਂ ਨੂੰ ਜਿਹੜਾ ਕੰਪਨਸੇਸ਼ਨ ਦਿੱਤਾ ਜਾਏ ਔਰ ਉਹਨਾਂ ਦੀ ਜਿਹੜੀ ਦੇਖ ਰੇਖ ਹੈ ਉਹ ਜਲਦ ਤੋਂ ਜਲਦ ਕੀਤੀ ਜਾਏ। ਔਰ ਇਹਨਾਂ ਦੀ ਗੱਲ ਸਹੀ ਹੈ, ਖੰਨਾ ਸਾਹਿਬ ਨੇ ਕਿਹਾ, ਉਹਨਾਂ ਨੇ ਕਿਹਾ ਪ੍ਰਕਿਰਿਆ 'ਚ ਨਾ ਪੈ ਜਾਣ ਕਿ ਗਰਦੌਰੀਆਂ ਹੋਣਗੀਆਂ, ਕਿਉਂਕਿ ਠੇਕੇ ਦੇ ਲੋਕਾਂ ਨੇ ਜ਼ਮੀਨਾਂ ਲਈਆਂ ਹੁੰਦੀਆਂ ਨੇ ਜਿਹੜੇ ਗਰੀਬ ਲੋਕ ਨੇ। ਸੋ ਅੱਜ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਸੀਂ ਬਾਕੀ ਜ਼ਿਲ੍ਹਿਆਂ ਦਾ ਵੀ ਉਹਨਾਂ ਨੇ ਕਿਹਾ ਵੀ ਪੰਜਾਬ 'ਚ ਜਿੱਥੇ ਹੋਰ ਵੀ ਹਾਦਸੇ ਹੋਏ ਨੇ ਉਹਨਾਂ ਦਾ ਵੀ ਜਿਹੜਾ ਸਰਵੇ ਕਰਕੇ ਉਹਨਾਂ ਦੀ ਵੀ ਜਿਹੜੀ ਪੂਰੀ ਰਿਪੋਰਟ ਬਣਾ ਕੇ ਉਹ ਮੰਗਵਾਈ ਜਾਏ ਔਰ ਜਿੱਥੇ ਜਿੱਥੇ ਨੁਕਸਾਨ ਹੋਇਆ ਉਹ ਨੁਕਸਾਨ ਜਿਹੜੇ ਨੇ ਉਹ ਲੋਕਾਂ ਨੂੰ ਇਮੀਡੀਏਟਲੀ ਦਿੱਤੇ ਜਾਣ।